ਤੈਥੋਂ ਵੱਡਾ ਦਾਤਾ ਦੱਸ ਕੌਣ ਕਲਾਕਾਰ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਸੱਚੀ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਵੱਡਾ ਕੋਈ ਕਲਾਕਾਰ ਨਹੀਂ ਹੋ ਸਕਦਾ। ਪਹਿਲਾਂ ਤਾਂ ਇਹਨਾਂ ਪੰਛੀਆਂ ਦੇ ਉੱਤੇ ਜਿੰਨੇ ਰੰਗ ਉਕਰੇ ਨੇ ਪਰਮਾਤਮਾ ਨੇ, ਹੈਰਾਨ ਹੋ ਜਾਈਦਾ ਕਿ ਇੰਨੇ ਰੰਗਾਂ ਦਾ ਕੰਬੀਨੇਸ਼ਨ ਪਰਮਾਤਮਾ ਨੇ ਕੀਤਾ ਹੋਇਆ ਤੇ ਤੁਹਾਨੂੰ ਇੱਕ ਵੀ ਪੰਛੀ ਫਿੱਕਾ ਨਹੀਂ ਲੱਗੂ। ਹਰ ਇੱਕ ਪੰਛੀ ਦੇਖ ਕੇ ਉਹਦਾ ਪਿਆਰ ਆਉਂਦਾ ਤੇ ਪਰਮਾਤਮਾ ਨੇ ਇਹ ਰੰਗਾਂ ਨੂੰ ਇੰਨੇ ਵਧੀਆ ਤਰੀਕੇ ਦੇ ਨਾਲ ਸੰਜੋਇਆ ਕਿ ਹੈਰਾਨ ਹੋ ਜਾਈਦਾ। ਦੇਖੋ, ਪੀਲਾ, ਨੀਲਾ, ਲਾਲ, ਭੂਰਾ, ਕਿਹੜਾ ਰੰਗ ਨਹੀਂ ਹੈਗਾ ਜਿਹੜਾ ਪਰਮਾਤਮਾ ਨੇ ਇਹਨਾਂ ਦੇ ਵਿੱਚ, ਪੰਛੀਆਂ ਦੇ ਵਿੱਚ ਨਹੀਂ ਭਰਿਆ ਹੈਗਾ। ਤੇ ਫਿਰ ਆਪਾਂ ਫੁੱਲ ਦੇਖ ਲਈਏ, ਕਿੰਨੇ ਫੁੱਲ ਨੇ ਜਿਨ੍ਹਾਂ ਦੇ ਵਿੱਚ ਅਲੱਗ-ਅਲੱਗ ਕਿਸਮ ਦੇ ਪਰਮਾਤਮਾ ਨੇ ਰੰਗ ਭਰੇ ਹੋਏ ਨੇ। ਪਰ ਅੱਜ ਮੈਨੂੰ ਇੱਕ ਹੋਰ ਵੀਡੀਓ ਦੇਖਣ ਨੂੰ ਮਿਲੀ, ਜਿਹੜੀ ਉਹਦੀ ਲੈਂਗੁਏਜ ਤੋਂ ਮੈਨੂੰ ਸਮਝ ਨਹੀਂ ਆਇਆ, ਪਰ ਇੰਨਾ ਕੁ ਪਤਾ ਲੱਗਿਆ ਕਿ ਉਹ ਕੀਨੀਆ ਨੈਰੋਬੀ ਦੀ ਆ ਵੀਡੀਓ। ਆਹ ਵਾ ਉਹ ਵੀਡੀਓ। ਇਸ ਵੀਡੀਓ ਦੇ ਵਿੱਚ ਇੱਕ ਬੰਦਾ ਉੱਥੇ ਪਹੁੰਚੀ ਹੋਈ ਇੱਕ ਟੀਮ ਨੂੰ ਉੱਥੇ ਦੀ ਮਿੱਟੀ ਦਿਖਾ ਰਿਹਾ ਤੇ ਉਹ ਇੱਕ ਹੀ ਸ਼ਹਿਰ ਦੇ ਵਿੱਚ ਦਸ ਰੰਗ ਦੀ ਮਿੱਟੀ ਆ ਤੇ ਹਰ ਰੰਗ ਇੰਨਾ ਸੋਹਣਾ। ਦੇਖਿਓ ਤੁਸੀਂ, ਉਹਨੇ ਉਹ ਕੁੜੀ ਦੇ ਰਿਪੋਰਟਰ ਦੀ ਬਾਂਹ ਦੇ ਉੱਤੇ ਉਹ ਮਿੱਟੀ ਲਾਈ ਤੇ ਉਹ ਦੇਖ ਕੇ ਇੱਦਾਂ ਲੱਗਦਾ ਜਿਵੇਂ ਕੋਈ ਮੇਕਅਪ ਕਿੱਟ ਦੇ ਵਿੱਚੋਂ ਕੱਢ ਕੇ ਰੱਖਿਆ ਹੁੰਦਾ ਸਮਾਨ। ਤੇ ਦੇਖੋ ਤੁਸੀਂ, ਇੱਕ ਸ਼ਹਿਰ ਦੇ ਵਿੱਚ ਇੰਨੇ ਰੰਗ ਦੀ ਮਿੱਟੀ ਆ, ਤਾਂ ਜਿੱਥੇ ਤੱਕ ਹਜੇ ਇਨਸਾਨ ਨਹੀਂ ਪਹੁੰਚਿਆ, ਖੰਡਾਂ ਬ੍ਰਹਿਮੰਡਾਂ ਦੇ ਵਿੱਚ ਪਤਾ ਹੀ ਨਹੀਂ ਕਿੰਨੇ ਕੁ ਰੰਗ ਹੋਣੇ ਆ ਮਿੱਟੀ ਦੇ। ਇਸੇ ਕਰਕੇ ਕਹੀਦਾ ਕਿ ਪ੍ਰਮਾਤਮਾ ਦਾ ਕੋਈ ਭੇਦ ਨਹੀਂ ਪਾ ਸਕਦਾ, ਉਹ ਬੇਅੰਤ ਆ, ਬੇਅੰਤ ਆ, ਕੋਈ ਅੰਤ ਨਹੀਂ ਉਹਦਾ, ਕੋਈ ਪਾਰਾਵਾਰ ਨਹੀਂ। ਨਵਾਂ ਸਾਲ ਆ, ਪਹਿਲਾਂ ਵੀ ਕਿਹਾ, ਹੁਣ ਵੀ ਕਹਿੰਦੇ ਆ ਕਿ ਪਰਮਾਤਮਾ ਦੇ ਉੱਤੇ ਆਪਣਾ ਯਕੀਨ ਆ ਜਿਹੜਾ, ਆਪਣਾ ਭਰੋਸਾ, ਉਹਨੂੰ ਪੱਕਾ ਕਰੋ। ਪਰਮਾਤਮਾ ਕਦੇ ਤੁਹਾਡੀ ਪਿੱਠ ਨਹੀਂ ਲੱਗਣ ਦਿੰਦਾ। ਜਿੱਥੇ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਜ਼ਿੰਦਗੀ ਸੱਚੀ ਬਹੁਤ ਖੂਬਸੂਰਤ ਆ ਤੇ ਪਰਮਾਤਮਾ ਨੇ ਦੁਨੀਆ ਵੀ ਬੜੀ ਖੂਬਸੂਰਤ ਬਣਾਈ ਆ। ਸੋ ਜੇ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰਦੇ ਹਾਂ ਨਾ, ਤਾਂ ਜ਼ਿੰਦਗੀ ਦੇ ਵਿੱਚ ਬੜੇ ਵੱਡੇ ਬਦਲਾਅ ਆਉਂਦੇ ਆ ਤੇ ਫਿਰ ਤੁਹਾਨੂੰ ਕਣ ਕਣ ਦੇ ਵਿੱਚੋਂ ਪਰਮਾਤਮਾ ਆਪ ਦਿਸਣ ਲੱਗ ਜਾਂਦਾ। ਕੁਛ ਬਦਲਣ ਦੀ ਲੋੜ ਨਹੀਂ, ਸਿਰਫ ਇੱਕ ਨਵੀਂ ਚੀਜ਼ ਐਡ ਕਰਨੀ ਆ ਕਿ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਨਾ ਸ਼ੁਰੂ ਕਰੋ। ਅੱਗੇ ਫਿਰ ਉਹ ਪਰਮਾਤਮਾ ਆਪੇ ਹੀ ਬਾਂਹ ਫੜ ਲੈਂਦਾ, ਫਿਰ ਉਹ ਆਪਣੇ ਆਪ ਹੀ ਤੁਹਾਨੂੰ ਰਾਹ ਦਿਖਾਉਣ ਲੱਗ ਜਾਂਦਾ। ਧੰਨਵਾਦ, ਜਿਉਂਦੇ ਵਸਦੇ ਰਹੋ।